ਮੰਮਾ, ਮੰਮਾ, ਸੌਂ ਗਏ ਜੋ ਹੈਂ?
ਦੱਸ, ਸੁੱਤੀ ਕਿੱਥੇ? ਤੂੰ ਸੌਣ ਦੇਣੀ ਹੈ ਮੈਨੂੰ?
ਲੋ, ਨਾਲੇ ਸੁੱਤੇ ਆ ਤੇ ਨਾਲੇ ਕਹਿੰਦੇ ਸੁੱਤੇ।
ਆ ਸੁੱਤੀ ਕਿੱਥੇ? ਮੈਂ ਆਵਾਜ਼ ਨੀ ਤੈਨੂੰ ਦੇਣ ਦੇ, ਕੀ ਦੱਸ?
ਮੈਂ ਕਹਿੰਦੀ ਸੀ ਉਹ ਮੈਂ ਬੁਟੀਕ ਵਾਲੇ ਨੂੰ ਫੋਨ ਕੀਤਾ ਸੀਗਾ ਤੇ ਉਹਨੇ ਤੇ ਮੈਨੂੰ ਲੈਸ ਵਿਖਾਈ ਆ ਉਹ ਵੀਡੀਓ ਕਾਲ ਕਰਕੇ, ਉਹ ਐਡੀ ਭੈੜੀ ਲੈਸ ਲੈ ਕੇ ਆਂਦੀ, ਚੰਗੀ ਨਹੀਂ ਹੈਗੀ।
ਹਾਂ।
ਮੇਰੇ ਨਾਲ ਚਲੋ, ਆਪਾਂ ਦੂਜੀ ਲੈਸ ਲੈ ਕੇ ਆਨੇ ਨਾਲੇ।
ਮੇਰੀ ਕੁੜੀ ਕੀ ਕਰਦੀ ਐ ਦੱਸ, ਘੜੀ ਪੈਣ ਨੀ ਦਿੰਦੀ, ਬਹਿਣ ਨੀ ਦਿੰਦੀ।
ਮੰਮਾ, ਉਹ ਨੀ ਲੈਸ ਲਵਾਣੀ ਮੰਮਾ।
ਹੁਣ ਇਹਨੂੰ ਤੂੰ ਮੇਰੇ ਤੋਂ ਇਲਾਵਾ ਫੋਨ ਕਿਉਂ ਕੀਤਾ ਬੁਟੀਕ ਵਾਲੀ ਨੂੰ?
ਮੰਮਾ, ਮੈਂ ਤੇ ਪੁੱਛਿਆ ਸੀਗਾ ਵੀ ਸੂਟ ਸੀਪ ਗਿਆ ਆ, ਤੇ ਉਹ ਕਹਿੰਦੀ ਨਹੀਂ ਤੁਸੀਂ ਤੇ ਠ- ਚੰਗੀ ਨਹੀਂ ਮੰਮਾ ਹੈਗੀ।
ਹਮ। ਭੈੜੀ ਕੀ ਆ ਉਹਨੂੰ ਉਹਨੂੰ ਭੈੜੀ ਕੀ ਹੋਇਆ?
ਜਿਹੜੀ ਮੈਂ ਕਿਹਾ ਸੀ ਸਕਰੋਲ ਵਾਲੀ, ਉਹ ਵਾਲੀ ਲਿਆਣੀ ਸੀਗੀ।
ਕੁੜੀ ਬੜਾ ਤੰਗ ਕਰਦੀ ਆ, ਬੜਾ ਤੰਗ ਕਰਦੀ ਆ।
ਸਕਰੋਲ ਵਾਲੀ ਲੈਣੀ ਸੀ, ਤੁਸੀਂ ਦੂਜੀ ਲੈਣ ਦੀ।
ਉਹਨੂੰ ਕੀ ਆ, ਮੈਂ ਉਹ ਦੁਕਾਨ ਵਾਲਾ ਕਹਿਣ ਲੱਗਾ ਵੀ ਸਾਰੀਆਂ ਹੀ ਚੱਲਦੀਆਂ ਨੇ ਭੈਣ ਜੀ, ਆਹ ਲੈ ਜਾਓ।
ਨਹੀਂ, ਉਹ ਨਹੀਂ ਲੈਣੀ, ਦੂਜੀ ਲੈਣ ਚਲੋ ਹੁਣ ਨਾਲ। ਉਹ ਵਾਪਸ ਕਰਾ ਦਿੰਨੇ ਆ।
ਹੱਦ ਹੋਈ ਪਈ। ਵਾਪਸ ਉਹ ਕਰਨਗੇ, ਆ ਰੱਖ ਦਾਂਗੇ ਉੱਥੇ ਹੀ। ਸੂਟ ਤੇ ਨਿੱਤ ਸਵਾਉਂਦੀ ਰਹਿੰਦੀ ਹੈ, ਆਹ ਲੈ ਲੈ ਤੇ ਉਹ ਲੈ ਲੈ, ਦੂਜਾ ਪਲੇਨ ਲੈ ਕੇ ਨਾ ਸੂਟ ਤੇ ਉਹ ਫਿਰ ਅਮ, ਉਹ ਤੇ ਲਵਾ ਲਈ, ਉਹਦੇ ਤੇ ਲਵਾ ਲਈ।
ਹਾਂਜੀ। ਉਹਦੇ ਤੇ ਲਵਾ ਲਾਂਗੀ ਫਿਰ। ਹਾਂ, ਚਲੋ ਫਿਰ ਚਲੋ।
ਨਿੱਤ ਤੇ ਕਰਦੀ ਰਹਿੰਦੀ ਆ ਵੀ ਸੂਟ ਸਵਾਉਂਦੀ ਆ, ਹੁਣ ਦੱਸ ਕੁੜੀ।
ਹੁਣ ਰੂਤ ਨੂੰ ਵੀ ਖੜਨਾ ਕਿ ਰੂਤ ਦੀ ਮੰਮਾ ਦੇ ਨੇ।
ਇਹਨੂੰ ਨਹੀਂ, ਇਹਨੇ ਇਹਨੂੰ ਇਹਨੂੰ ਕਿੱਥੇ ਰਹਿ ਕੇ ਦੇਣਾ? ਮਾਂ ਉਹਦੀ ਕਿੰਨਾ ਕੰਮ ਕਰਨ ਡਈ ਆ, ਕਿੰਨਾ ਕਿੰਨੇ ਉਹਨੇ ਘਰ ਸਾਰਾ ਸਾਫ਼ ਕੀਤਾ ਆ ਸਾਰਾ ਕੁਛ, ਤੇ ਉਹਨੂੰ ਉਹਨੂੰ ਇਹਨੂੰ ਕਿੱਥੇ ਖੜਨਾ ਆ? ਫਿਰ ਉਹਨੂੰ ਮੈਂ ਕਹਿੰਦੀ ਆ ਇਹਦੀ ਮਾਂ ਨੂੰ ਵੀ ਇਹ ਤੇ ਕੋਲ ਆ ਜਾਏਗੀ, ਘਰੇ ਰਵੇਗੀ। ਪੋਚਾ ਪਾਚਾ ਲਾਉਣ ਡਈ ਆ, ਤੇਰੇ ਵਾਂਗੂ ਥੋੜਾ। ਤੂੰ ਤੇ- ਤੈਨੂੰ ਤੇ ਇੱਕੋ ਹੀ ਤਾਲ ਚੜਿਆ ਰਹਿੰਦਾ, ਚੱਲ ਸੂਟ, ਚੱਲ ਬੁਟੀਕ, ਚੱਲ ਫਲਾਣ।
ਫਿਰ ਕੀ ਮੰਮਾ, ਫਿਰ ਭਾਬੀ ਕੰਮ ਕਰਦੇ ਪਏ ਆ ਤੇ ਜੇ ਭਾਬੀ ਆਏ ਆ ਤੇ ਕੰਮ ਕਰ ਲਿਆ ਤੇ ਫਿਰ ਕਿਉਂ ਚੱਲਾ।
ਦੱਸ ਭਾਬੀ ਆਈ ਇੱਥੇ।
ਭਾਬੀ, ਤੁਸੀਂ ਕੋਈ ਨੂੰ ਤੇ ਰੂਤ ਨੂੰ ਲੈ ਕੇ ਘਰੇ ਰਹੋ, ਮੈਂ ਤੇ ਮੰਮੀ ਆਏ।
ਜਾਂ ਪੁੱਛ ਕੇ ਆ ਉਹਨੂੰ ਕਹ ਭਾਬੀ ਐਵੇਂ ਐਵੇਂ ਹੋ ਗਿਆ ਕੰਮ।
ਚਲ ਮੈਂ ਪੁੱਛ ਕੇ ਆਈ। ਰਮਨ ਭਾਬੀ, ਹੋ ਗਿਆ ਕੰਮ?
ਹਾਂਜੀ ਦੀਦੀ।
ਤੁਸੀਂ ਘਰੇ ਰਹੋਗੇ?
ਹਾਂਜੀ, ਹੋ ਗਿਆ ਕੰਮ।
ਬਸ ਮੈਂ ਤੇ ਮੰਮੀ ਨੂੰ ਆਣ ਜਾਣ ਹੀ ਕਰਨਾ ਆ।
ਠੀਕ ਹੈ, ਜਾਓ।
ਠੀਕ ਆ, ਹੈਂ।
ਹਾਂਜੀ, ਜਾਓ।
ਆਏ ਸੁ ਸਗੋਂ ਭਾਬੀ ਆਈ ਤੇ ਬੈਠਣ ਵੀ ਨੀ ਦਿੱਤਾ ਸੀ, ਕੰਮ ਲਾਇਆ ਹੋਇਆ। ਚਲੋ ਬਸ ਹੋ ਗਿਆ ਤਾਂ ਤੁਸੀਂ ਕਰ ਲਿਆ?
ਹਾਂਜੀ, ਮੇਰਾ ਹੋ ਗਿਆ, ਬਸ ਥੋੜਾ ਜਿਹਾ ਹੀ ਰਹਿ ਗਿਆ।
ਠੀਕ ਆ, ਤੁਸੀਂ ਆਪਣਾ ਕਰ ਲਓ ਆਰਾਮ ਹੁਣ ਤੇ ਮੈਂ ਤੇ ਮੰਮੀ ਜਾ ਕੇ, ਠੀਕ ਆ, ਤੁਸੀਂ ਰੂਤ ਨੂੰ ਲੈ ਕੇ ਪੈ ਜਾਓ ਲੰਮੇ।
ਠੀਕ। ਹਾਂਜੀ, ਠੀਕ ਹੈ।
ਚਲੋ ਮੰਮਾ, ਭਾਬੀ ਕਹਿੰਦੀ ਤੁਸੀਂ ਜਾਓ।
ਕਿੱਥੇ ਆ ਉਹਦੇ ਨਾਲ ਮੈਂ ਗੱਲ ਕਰਾਂ? ਉਹ ਹੁਣ ਕੀ ਤੈਨੂੰ ਕਵੇ ਬਗਾਨੇ ਕੋਈ। ਵੇਖ ਕੁੜੇ ਨੇ ਨ- ਆਪਣਾ ਇਹ ਬ- ਕਿੰਨਾ ਤੁਸੀਂ ਕਹਿੰਦੀਆਂ ਨੀ ਜੇ ਇਹਨੂੰ ਨਾ, ਇਹਨੂੰ ਨਾ, ਇਹਨੂੰ ਨਾ ਡੇ ਭੂਆ ਇਹਨੂੰ ਨਾ, ਮਾਸੀ ਇਹਨੂੰ ਨਾ, ਤੂੰ ਕਮੀ ਕੁਛ ਨਾ ਕਹਿ, ਤੇ ਵੇਖ ਲੈ ਕਿੰਨਾ ਤੰਗ ਕਰਦੀ ਏ। ਹੁਣ ਇਹਨੂੰ ਜਿਹੜੀ ਲੈਸ ਲੈ ਕੇ ਦਿੱਤੀ ਹੈ ਨਾ ਉੱਥੇ ਬੁਟੀਕ ਵਾਲੀ ਦੇ, ਕਹਿੰਦੀ ਉਹ ਤੇ ਚੰਗੀ ਨੀ, ਉਹ ਤੇ ਵਧੀਆ ਨੀ ਗੀ, ਉਹ ਚੰਗੀ ਨੀ ਆਉਂਦੀ।
ਹਾਂਜੀ। ਚੱਲ ਲਿਆ ਦਿਓ ਜਿਹੜੀ ਕਹਿੰਦੇ ਨੇ ਦੀਦੀ।
ਤੇ ਹੁਣ ਉਹ ਉੱਥੇ ਕੋਲ ਕਹਿੰਦੀ ਮੋੜ ਦੇ, ਮੋੜਦਾ ਕੋਈ ਅੱਜ ਅੱਠਾਂ ਦਿਨਾਂ ਬਾਅਦ, ਦਸਾਂ ਦਿਨਾਂ ਬਾਅਦ?
ਮੰਮਾ,
ਚਲੋ ਉਹ ਰਹਿਣ ਦਿਓ, ਹੋਰ ਲਿਆ ਦਿਓ ਜਿਹੜੀ
ਆਹੋ, ਫਿਰ ਉੱਥੇ ਹੀ ਰਹਿਣ ਦਾਂਗੇ।
ਉਹ ਪਈ ਰਹਿਣ ਦਿੰਦੇ ਆ,
ਹੁਣ ਮੈਂ ਕਿਹਾ ਕੁੜੀ ਕਿੰਨਾ
ਹਾਂ, ਉਹ ਉੱਥੇ ਰਹਿਣ।
ਪਈ ਰਹਿਣ ਦਿੰਦੇ ਆ।
ਕੰਮ ਵਿਚਾਰੀ ਸਵੇਰ ਦੀ ਕਰਨ ਦੀ, ਸਾਰਾ ਉਹਨੇ ਡਸਟਿੰਗ ਕੀਤੀ ਹੈ, ਸਾਰੀ ਸਫਾਈ ਕੀਤੀ ਹੈ। ਮੈਂ ਕਰ ਦੇਣੀ ਆ, ਚੱਲ ਕੋਈ ਨਾ।
ਚਲੋ ਕੋਈ ਨਾ, ਫਿਰ ਭਾਬੀ ਕਹਿੰਦੀ।
ਹੁਣ ਮੈਂ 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 ਤੇ ਦਸ ਮਿੰਟ ਤੇਰੇ ਸਾਹਮਣੇ ਲੰਮੇ ਪਈ ਆਂ। ਇਹਨੂੰ ਇਹ ਤਾਂ ਹੋ ਗਿਆ, ਤਾੜਾ ਚੜ ਗਿਆ, ਐਂ ਤੰਗ ਕਰਦੀ ਆ।
ਮੰਮਾ, ਕੋਈ ਨਾ, ਲੰਮੇ ਪੈ ਲੈ। ਚਲੋ ਹੁਣ ਉਤਰੋ।
ਚਲੋ ਹੁਣ ਤੇ ਚਲੋ।
ਚਲੋ ਮੈਂ ਥੋੜਾ ਜਿਹਾ ਬਹਿ ਜਾਂਦੀ ਹਾਂ ਤੇ ਜਲਦੀ ਕਰੋ, ਪੱਖਾ ਬੰਦ ਕਰਦਾ, ਪੱਖਾ ਵੀ ਚੱਲਣ ਦਿਆ।
ਹੂੰ
ਚਲੋ ਚਲੋ ਚੱਲੀਏ, ਜਲਦੀ ਕਰੋ।
ਕਿਆ ਮੈਨੂੰ
ਤੁਸੀਂ ਕਹੋ ਪਾਣੀ ਤੇ ਦੇ ਦੇ ਮੈਨੂੰ।
ਲੈ ਪਾਣੀ ਲਿਆਣੀ। ਇਹ ਪਤਾ ਨੀ ਕੀ ਅਗਲੇ ਘਰ ਨੀ ਜਾ ਕੇ ਰੰਗ ਲਾਏਗੀ।
ਮੰਮਾ ਲਿਆਈ ਪਾਣੀ, ਲਿਆਨੀ ਆ।
ਹੈਂ, ਪਿਓ ਨੂੰ ਨੇ ਤਾਂ ਵਾਇਆ ਕਰੇਗੀ ਵੀ ਮਾਂ ਪਿਓ ਨੇ ਅਕਲ ਨਹੀਂ ਦਿੱਤੀ।
ਹੈਲੋ
ਇਹਦੇ ਪਿਓ ਨੇ ਕਹਿਣਾ ਤੂੰ ਇਹਨੂੰ ਅਕਲ ਨਹੀਂ ਦਿੱਤੀ। ਉਹ ਮੈਨੂੰ ਕਹਿੰਦਾ ਵੀ ਇਹਨੂੰ ਸਬਜ਼ੀ ਭਾਜੀ ਬਣਾਉਣੀ ਨਹੀਂ ਸਿਖਾ, ਤੇ ਇਹ ਹੋਰ ਹੀ ਕੰਮਾਂ 'ਚ ਪਈ ਰਹਿੰਦੀ ਹੈ।
ਮੰਮਾ, ਸਬਜ਼ੀ ਭਾਜੀ ਸਿੱਖ ਲਾਂਗੇ। ਚਲੋ ਪਹਿਲਾਂ ਲੈਸ ਲਾਓ, ਸਬਜ਼ੀ ਭਾਜੀ ਬਣਾਉਂਦੇ ਨੀ।
ਉਹ ਕਹਿੰਦਾ ਇਹਨੂੰ ਕੱਟਣੀ ਸਿਖਾ ਸਬਜ਼ੀ, ਇਹਨੂੰ ਲਸਣ ਛਿੱਲਣਾ ਸਿਖਾ, ਇਹਨੂੰ ਸਾਰੇ ਕੰਮ ਸਿਖਾ ਘਰ ਦੇ, ਤੇ ਰੋਟੀ ਪਾਣੀ ਬਣਾਉਣਾ ਪਾ ਤੇ ਇਹ ਪਤਾ ਨਹੀਂ ਨੇਤਰ ਲਾਮੇ ਦਵਾਇਆ ਕਰੇਗੀ।
ਮੰਮਾ ਛਿੱਲ ਲਾਂਗੇ, ਲਸਣ ਵੀ ਸਿੱਖ ਲਾਂਗੇ, ਤੁਸੀਂ ਬਸ ਜਲਦੀ ਕਰੋ। ਮੈਂ ਕਿਹਾ ਸੀਪ ਜੇਗਾ ਸੂਟ। ਮੰਮਾ ਛੇਤੀ ਕਰਨਾ, ਮੇਰਾ ਸੂਟ ਸੀਪ ਜੇਗਾ, ਫਿਰ ਮੈਂ ਉਹੀ ਪਾਉਣਾ ਆ।
ਨਾ ਤੇਰਾ ਮਕਲਾਵੇ ਵਾਲਾ ਆਇਆ ਹੈ।
ਮੰਮਾ ਨਹੀਂ ਮਕਲਾਵੇ ਵਾਲਾ ਆ ਤੇ ਮੰਮਾ ਤੁਸੀਂ ਛੇਤੀ ਕਰੋ, ਛੇਤੀ ਕਰੋ।
ਹੈਂ, ਮੈਨੂੰ ਲੱਗਦੀ ਦੇਰ ਹੋਣ ਡਈ, ਕਿਹੋ ਜਿਹੀਆਂ ਗੱਲਾਂ ਮੇਰੇ ਕੋਲ ਘੁਮਾਉਂਦੀ ਰਹਿੰਦੀ ਵੀ ਲੈਣ ਆਇਆ ਵੀ ਤੈਨੂੰ ਮਕਲਾਵੇ ਵਾਲਾ।
ਚਲੋ ਉੱਠੋ ਉੱਠੋ ਜਲਦੀ, ਚਲੋ ਉੱਠੋ ਫਿਰ।
ਚੱਲ ਸੂਟ, ਚੱਲ ਸੂਟ।
ਆ ਲਓ, ਮੈਂ ਆਪਣਾ ਪਰਸ ਲੈ ਲਿਆ। ਚਲੋ ਜਲਦੀ ਉੱਠੋ, ਉੱਠੋ ਜੋ ਹੁਣ ਕਿਦੋਂ ਜਾਣਾ ਹੈ?
ਆਹੋ ਹਾਂ, ਇਹਦੇ ਪਿਓ ਦੇ ਸਾਰੇ ਕੰਮ ਨੇ, ਲਾਡਲੀ ਵੀ ਇੰਨੀ ਧੀ ਨਹੀਂ ਰੱਖਣੀ ਚਾਹੀਦੀ।
ਮੰਮਾ ਚਲੋ
ਹਾਂ ਲਓ, ਚੱਲ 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 ਚੱਲ, ਜਦੋਂ ਮਰਜ਼ੀ ਲੈ ਕੇ ਦੁਕਾਨ ਤੇ ਚੱਲ ਜਾ।
ਚਲੋ ਮੰਮਾ ਤੁਹਾਨੂੰ ਹੀ ਲੈ ਕੇ ਜਾਣਾ ਹੈ, ਹੋਰ ਕਿਹਨੂੰ ਲੈ ਕੇ ਜਾਵਾਂ? ਚਲੋ ਉੱਠੋ।
ਚਾਚੀ ਲੈ ਜਾ ਕਰ।
ਚਾਚੀ ਨੂੰ ਲੈ ਜਾ ਕਰ, ਚਾਚੀ ਨੂੰ
ਚਾਚੀ ਨਾਲ ਤਾਂ ਤੁਰ ਪੂਗੀ, ਮਸਾਲੇ ਲਾਉਣ ਨੂੰ ਲੋੜ ਥੋੜਾ ਖਰਚੂਗੀ, ਲੋੜ ਤੇ ਮਾਂ ਨੇ ਹੀ ਖਰਚਣੇ ਨੇ।
ਆ ਤਾਂ ਚਲੋ ਫਿਰ, ਜਦੋਂ ਪਤਾ ਹੈ ਕਿ ਨੋਟ ਮਾਂ ਨੇ ਖਰਚਣੇ ਤੇ ਫਿਰ ਕਾਹਤੋਂ ਕਹਿੰਦੇ ਜੀ ਚਾਚੀ ਨੂੰ ਲੈ ਜਾ?
ਆਹੋ ਆਹੋ, ਉਹ ਤੇ ਮੈਂ ਉਹਦੇ ਨਾਲ ਗੱਲਾਂ ਲਾਉਣ ਨੂੰ, ਤਵੇ ਲਾਉਣ ਨੂੰ ਤੈਨੂੰ ਪੰਪ ਚੜਾ ਛੱਡਦੀ ਆ, ਆਸਮਾਨਾ ਨੀ ਆਸਮਾਨਾ।
ਹਾਂ ਤੇ ਫਿਰ ਤੁਸੀਂ ਕਾਹਤੋਂ ਕਹਿੰਦੇ ਵੀ ਚਾਚੀ ਨੂੰ ਲੈ ਜਾ? ਪਤਾ ਵੀ ਵੀ ਪੈਸੇ ਵੀ ਮੈਂ ਲਾ।
ਤਾਂ ਹੀ ਮੈਂ ਕਹਿੰਦੀ ਆ ਵੀ ਚਾਚੀ ਲੈ ਜਾ।
ਆਹੋ, ਉਹ ਭਾਬੀ ਵੀ ਸੁਣਦੀ ਪਈ ਹੈ ਗੱਲਾਂ।
ਭਾਬੀ ਤੇ ਹੱਸਣ ਡਈ ਆ, ਉਹ ਕਹਿੰਦੇ ਵੀ ਕੀ ਮਾਂ ਨੂੰ ਤੰਗ ਕਰਦੀ, ਉਹ ਕਹਿੰਦੀ ਅਸੀਂ ਨੀ ਕਦੀ ਇਸ ਤਰ੍ਹਾਂ ਕੀਤਾ ਸੀਗਾ ਜਿਸ ਤਰ੍ਹਾਂ ਇਹ ਕਰਦੀ।
ਚਲੋ ਕੋਈ ਨੀ। ਭਾਬੀ ਆਪਣੇ ਘਰ ਕਰਦੇ ਹੋਣੀ ਆਪਣੀ ਮੰਮੀ ਨੂੰ।
ਆਹ ਕਰਦੀ ਹੋਣੀ ਐ ਉੱਥੇ ਤੇ ਕਹਿੰਦੇ ਆ, ਉਹ ਹੱਸਦੀ ਆ ਤੇਰੇ ਵੱਲ ਵੇਖ ਵੇਖ ਕੇ।
ਆਹ ਹਨਾ ਵੀ ਭਾਬੀ ਆਪਣੀ ਮੰਮੀ ਨੂੰ ਤੁਸੀਂ ਕਰਦੇ ਹੋਣੇ ਜੇ ਤੰਗ ਨਾ। ਦੇਖ ਲਓ, ਕਹਿੰਦੇ ਕਰਦੀ ਸਾਂ।
ਹਾਂ
ਹਾਂ, ਅਸੀਂ ਆਪਣੇ ਘਰ ਤੰਗ ਕਰਦੇ ਹੁੰਦੇ।
ਤੇ ਫੇਰ
ਧੀਆਂ ਨੇ ਮਾਪਿਆਂ ਨੇ ਕਹਿਣਾ ਹੁੰਦਾ ਨਾ।
ਹਾਂਜੀ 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 ਵੇਖ ਲਾ, ਭਾਬੀ ਨੇ ਗੱਲ ਸੱਚੀ ਕਰ ਦਿੱਤੀ ਨਾ ਵੀ ਧੀਆਂ ਨੇ ਤੇ ਮਾਂ ਪਿਓ ਨੇ ਹੀ ਕਹਿਣਾ ਹੁੰਦਾ, ਹੋਰ ਕਿਸੇ ਨੂੰ ਥੋੜੀ ਕਹਿਣਾ ਹੁੰਦਾ।
ਆਹੋ ਆਹੋ, ਹਾਂ ਮਾਂ ਪਿਓ ਨੂੰ ਕਹਿਣਾ ਹੁੰਦਾ।
ਚਲੋ ਜਾਓ ਮੰਮੀ, ਫਿਰ ਲਿਆ ਦਿਓ।
ਹਾਂ ਬਸ ਚੱਲੇ। ਚਲੋ ਅੱਜ ਮੰਮਾ ਜਲਦੀ ਤੁਰੋ।
ਚਲ ਠੀਕ ਹੈ, ਔਰ ਮੈਂ ਚੂਰਨ ਲੈ ਲਵਾਂ, ਗੋਲੀ ਚੂਸ ਲਵਾਂ।
ਲੋ ਹੁਣ ਚੂਰਨ ਲੈ।
ਕੋਈ ਗੱਲ ਨੀ ਤੇ ਬਣਦੀ।
ਚਲੋ ਮੰਮਾ ਇੱਧਰ ਲੈ ਲੈ। ਚਲੋ ਅੱਜ,
ਚੱਲ
ਚਲੋ ਅੱਜ ਭਾਬੀ ਗੇਟ ਲੋ।
ਚਲ
ਚਲੋ
ਚੱਲ ਹੁਣ ਇਹਨੂੰ ਇਹਨੂੰ ਤੇ ਮੈਨੂੰ ਦੁਕਾਨ ਤੇ ਤੰਗ ਨਾ ਕਰੀ ਜਾ ਕੇ।
ਲੈ ਦੇ ਮੰਮਾ, ਜਿਹੜੀ ਲੈਸ ਪਈ ਨਾ ਉਹਦੇ ਨਾਲ ਇੱਕ ਸੂਟ ਲੈ ਲਾਂਗੇ।
ਲੈਸ ਹੀ ਲੈਣੀ ਹੈ, ਹੋਰ ਕੁਛ ਨੀ ਲੈਣਾ। ਕੋਈ ਕੋਈ ਗੱਲ ਨਾ ਕਰੀ, ਮੈਨੂੰ ਤੰਗ ਨਾ ਕਰੀ ਉੱਥੇ ਜਾ ਕੇ, ਮਾਰੂ ਤੇ ਫਿਰ ਤੇ।
ਨਹੀਂ, ਜਿਹੜੀ ਉੱਥੇ ਲੈਸ ਪਈ ਆ ਉਹਦੇ ਨਾਲ ਇੱਕ ਸੂਟ ਲੈ ਦਿਓ, ਫਿਰ ਕੀ ਹੋ ਚੱਲਾ।
ਚੱਲ ਸੂਟ ਸਾਟ ਨੀ ਲੈਣਾ, ਕੋਈ ਸੂਟ ਨੀ ਲੈਣਾ।
ਹਾਂ ਹਾਏ, ਚਲੋ ਫਿਰ।
ਸੂਟ ਵੀ ਨਹੀਂ ਲੈ ਕੇ ਦੇਣਾ, ਸੂਟ ਵੀ ਨਹੀਂ ਲੈ ਕੇ ਦੇਣਾ।
ਵਾਹ, ਸੂਟ ਲੈ ਕੇ ਦੇਣਾ।
ਹਾਂਜੀ, ਆਹ ਵਾਲੀ ਵੀ ਲੈਸ, ਆਹ ਵਾਲੀ ਲੈਣੀ।
ਹੈ, ਠੀਕ ਹੈ ਨਾ?
ਹਾਂਜੀ, ਚਲੋ ਠੀਕ।
ਹਾਂ, ਸੇਮ ਆ ਬਿਲਕੁਲ ਉਹਦੇ ਨਾਲ, ਚੁੰਨੀ ਦੇ ਨਾਲ ਲਾ ਕੇ, ਚੁੰਨੀ ਨਾਲ ਦਾ ਹੀ ਨਾ ਮੋਰ ਪੰਖੀ ਰੰਗ ਆ। ਠੀਕ ਹੈ, ਠੀਕ ਆ। ਚਲੋ ਅੱਗੋਂ ਜਾ ਕੇ ਨਾ ਹੁਣ ਲੈਸ ਲੈ ਲਈ ਹੈ ਨਾ।
ਹਾਂਜੀ, ਠੀਕ। ਠੀਕ।
ਬਸ ਠੀਕ ਹੈ, ਚਲੋ ਚਲੋ ਠੀਕ, ਚੱਲੀਏ। ਹੈ ਨਾ ਵੀਰ ਜੀ, ਮਿਲ ਜੇਗਾ ਨਾ ਨਾਲ?
ਹਾਂਜੀ, ਸੇਮ ਮਿਲ ਜੂ, ਸੇਮ ਕਲਰ ਮਿਲ ਜੂ।
ਸੇਮ ਹੈ, ਸੇਮ ਕਲਰ ਹੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਕਿੰਨੀ ਲੈਣੀ ਵਾ?
ਵੀਰੇ ਦਾ ਕੀ ਆ?
ਦਸ ਰੁਪਏ ਮੀਟਰ ਹੈ ਜੀ।
ਦਸ ਮੀਟਰ ਤੇ ਪੂਰੇ ਜਿਵੇਂ ਆਪਾਂ ਸ਼ਰਟ ਲਾਉਣੀ ਆ, ਕਿੰਨੀ ਲੱਗ ਜੂਗੀ?
ਕਿੱਥੇ ਲਾਉਣੀ, ਕਿੱਥੇ ਕਿੱਥੇ ਲਾਉਣੀ?
ਆ ਚਾਕਾਂ ਤੇ, ਗਲੇ ਗੁਲੇ ਤੇ ਇਸ ਤਰ੍ਹਾਂ ਕਰਕੇ ਸਾਰੇ ਹੈਂ?
ਹੂੰ। ਪੰਜ ਮੀਟਰ ਲੱਗ, ਪੰਜ ਮੀਟਰ ਲੱਗ ਜੂ।
ਪੰਜ ਪੂਰੇ ਸੂਟ ਤੇ ਨਾ।
ਹਾਂਜੀ। ਇਹ ਇਕੱਲੇ ਸੂਟ ਨਾਲ ਤੁਹਾਡਾ ਇਹ ਗਲੇ ਨਾਲ ਹੀ ਜਾਂ ਸੂਟ ਚਾਰ ਪੰਜ ਹਜ਼ਾਰ ਬਣ ਜਾਣਾ।
ਹਾਂਜੀ।
ਹੂੰ।
ਚਲੋ ਬਸ, ਚਲੋ ਪਾ ਲਈਏ ਵਿੱਚ।
ਜਿਹੜਾ ਤੁਸੀਂ ਸਾਡੇ ਹਾਂ ਹਾਂ, ਪਾ ਲਓ, ਪਾ ਲਓ।
ਹੋਰ ਜੀ?
ਹਾਂ, ਬਸ ਤੁਸੀਂ ਫੇਰ ਲੈ ਕੇ ਜਾਵਾਂਗੇ। ਤੇ ਲੱਗ ਜਿਹੜੀ ਆਪਣੇ ਘਰ ਵੱਡੀ ਗੁੱਡੀ ਨੀ ਗੀ, ਗੁੱਡੀ ਨੂੰ ਪਾ ਦਾਂਗੇ ਨਾ, ਉਹ ਲੈ ਕੇ ਜਾਵਾਂਗੇ ਨਾ, ਉਹਦੇ ਵਾਸਤੇ ਵੀ ਲੈ ਕੇ ਜਾਵਾਂਗੇ
ਹਾਂਜੀ ਹਾਂਜੀ ਮਮਾ, ਉਹਦੇ ਲਈ ਲੈ ਜਾਂਗੇ। ਹਾਂ ਹਾਂ, ਉਹਨੂੰ ਪਾ ਦਾਂਗੇ ਹਨਾ।
ਇਹ ਡੇਢ ਸੌ ਦਾ ਹੈ।
ਲੈ ਕੇ ਹਨਾ ਫਿਰ।
ਅੱਛਾ ਅੱਛਾ, ਡੇਢ ਸੌ ਦਾ
ਇਹ
ਹਾਂ ਹਾਂ,
ਤੁਸੀਂ ਕਹਿੰਦੇ।
ਸੇਲ ਲਾਈਕ ਸੇਲ ਲਈ ਆਪਣੀ।
ਲੈ ਕੇ ਜਾਵਾਂਗੇ ਵੀਰ ਜੀ, ਇੱਕ ਦਿਨ ਆਵਾਂਗੇ ਫਿਰ। ਮੈਂ ਆਪਣੀ ਟੀ-ਸ਼ਰਟਾਂ ਹੀ ਦੇਖਾਂਗੇ ਗਰਮੀ ਦੀਆਂ, ਤੇ ਨਾਲੇ ਨਾ ਅਹ ਪੰਜ ਛੇ ਸਾਲ ਦੀ ਕੁੜੀ ਹੈ ਨਾ, ਪੈਂਟਾਂ ਹੋਈਆਂ ਨੇ ਹਨਾ, ਪੈਂਟਾਂ ਟੀ-ਸ਼ਰਟਾਂ
ਹਾਂਜੀ। ਹਾਂਜੀ ਹਾਂਜੀ, ਸਾਰਾ ਮਿਲ ਜੂਗਾ ਜੀ। ਹਾਂ, ਉਹ ਸਾਰਾ ਮਿਲ ਜੂਗਾ ਆਪਣਾ। ਹੋਰ ਲਾਸਟਿਕਾਂ ਲੈਣੀਆਂ, ਰੋਲ ਲੈਣੇ ਆ, ਹਰ ਚੀਜ਼ ਮਿਲ ਜੂਗੀ।
ਲੈ ਕੇ ਆਵਾਂਗੇ।
ਹਰ
ਹੁਣ ਥੋੜਾ ਜਿਹਾ ਲਾਸਟ ਹੋਇਆ ਮਹੀਨਾ, ਪੈਸੇ ਆ ਲੈਣ, ਫਿਰ ਆਵਾਂਗੇ।
ਹਾਂ, ਕੋਈ ਨਾ ਜੀ। ਲੈਸਾਂ ਲਟਕਣ ਲੈਣੀਆਂ, ਹਰ ਚੀਜ਼ ਮਿਲ ਜੂਗੀ।
ਹਾਂਜੀ ਹਾਂਜੀ।
ਹੋਰ ਹੋਰ ਸੈਟ ਲਓ, ਜਿੱਦਾਂ ਮਰਜ਼ੀ, ਹਰ ਚੀਜ਼ ਮਿਲ ਜੂਗੀ।
ਹਾਂਜੀ।
ਜ਼ਰੂਰ ਜ਼ਰੂਰ ਆਵਾਂਗੇ, ਜ਼ਰੂਰ ਆਵਾਂਗੇ ਤੁਹਾਡੀ ਦੁਕਾਨ ਤੇ ਸਾਨੂੰ ਨਾ।
ਚਲੋ ਲੈ ਲਈ ਆ ਤੇ ਲੈ ਲਈ ਲੈ ਲਈ ਤੇ ਕੱਲ ਦੇ ਕੇ ਆਵਾਂਗੇ।
ਆਹੋ ਆਹੋ, ਕੱਲ੍ਹ ਦੀ ਆਵਾਂਗੇ।
ਕੱਲ ਦੇ ਆਵਾਂਗੇ ਹੈ। ਹਾਂ, ਚਲੋ।
ਹੈਂ,
ਕਿੰਨੇ ਦੀ ਲਾਈਨਿੰਗ ਲਾਈਨਿੰਗ ਆਪਾਂ?
ਲਾਈਨਿੰਗ ਹੁਣ ਤਾਂ ਪਸੰਦ ਆ ਗਈ ਸੀ।
ਹਾਂਜੀ ਹਾਂਜੀ, ਲੈ ਕੇ ਆਉਂਦੇ।
ਹਾਂ, ਹੁਣ ਚੰਗੀ ਆ ਨਾ ਲਾਈਨਿੰਗ?
ਹਾਂਜੀ ਹਾਂਜੀ, ਹੁਣ ਲੈ।
ਹੁਣ ਤੇਰੀ ਉਹ ਉਹਦਾ ਧਿਆਨ ਰੱਖੀ ਚਾਚੀ ਦਾ।
ਚਾਚੀ ਨੂੰ ਨਹੀਂ ਦੱਸਣੀ।
ਹੈਂ, ਤੂੰ ਦੱਸਣਾ ਤੇ ਮੈਂ ਆਪ ਹੀ ਜਾਣਾ ਮਗਰੋਂ।
ਨਹੀਂ ਆਉਂਦੀ।
ਹੈਂ,
ਨਹੀਂ ਆਉਂਦੀ।
ਦੱਸੀ ਨਾ ਉਹਨੂੰ। ਚਾਚੀ ਦਾ ਨਾ ਪਤਾ ਲੱਗੇ ਕੋਈ ਵੀ। ਅੱਛਾ, ਚਾਚੀ ਨੂੰ ਨਾ ਪਤਾ ਲੱਗੇ। ਜੇ ਚਾਚੀ ਤੇਰੀ ਨੂੰ ਪਤਾ ਲੱਗ ਗਿਆ ਨਾ, ਉਹਨੇ ਕਹਿਣਾ ਹੁਣ ਲੈ ਬੜਾ ਬੜ ਬੜ ਫੇਰ ਚੇਂਜ ਕਰਕੇ ਲਿਆਈ ਆ, ਮੁੜ ਕੇ ਫੇਰ ਕੋਈ ਨਾ ਕੋਈ ਗੱਲ ਕਰ ਦੂਗੀ। ਅੱਛਾ, ਆਹੋ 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 ਆਹੋ, ਹੁਣ ਨਹੀਂ ਆਓ।
ਨਹੀਂ ਮੰਮਾ, ਦੱਸ। ਜਲਦੀ ਆਓ, ਭਾਬੀ ਵੇਖਦੀ ਹੋਏਗੀ ਘਰੇ।